ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਵਿਦਆਊਟ ਵੇਸਟਿੰਗ ਐਨੀ ਟਾਈਮ। ਤੇ ਜੋ ਤੁਸੀਂ ਟਾਈਟਲ ਪੜ੍ਹਿਆ, ਬਿਲਕੁਲ ਸਹੀ ਤੁਸੀਂ ਟਾਈਟਲ ਪੜ੍ਹਿਆ ਆ, ਬਟ ਜੋ ਮੇਨ ਗੱਲ ਆ, ਡਿਸਕ੍ਰਿਪਸ਼ਨ ਆ, ਉਹ ਮੈਂ ਤੁਹਾਨੂੰ ਹੁਣ ਦੱਸਦਾ ਤੇ ਕੁਝ ਇੰਪੋਰਟੈਂਟ ਕੰਸਰਨਸ ਨੇ, ਉਹ ਵੀ ਮੈਂ ਤੁਹਾਨੂੰ ਦੱਸਦਾ। ਹੁਣ ਵਰਕ ਪਰਮਿਟ ਹਾਂਜੀ ਮਿਲਣਗੇ, ਕਿੰਨਾਂ ਨੂੰ ਮਿਲਣਗੇ ਇਹ ਵੀ ਦੱਸਦਾ, ਕੌਣ ਦੇਵੇਗਾ ਇਹ ਵੀ ਦੱਸਦਾ। ਹੁਣ ਭਾਈ ਥੋੜ੍ਹੇ ਦਿਨ ਪਹਿਲਾਂ, ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਸਾਰੀ ਗੱਲ ਤੁਹਾਨੂੰ ਦੱਸ ਰਿਹਾ ਵੀ ਥੋੜ੍ਹੇ ਦਿਨ ਪਹਿਲਾਂ ਡਗ ਫੋਰਡ ਨੇ ਇੱਕ ਸਟੇਟਮੈਂਟ ਦਿੱਤੀ ਸੀ। ਡਗ ਫੋਰਡ ਕੌਣ ਹੈ? ਪ੍ਰੀਮੀਅਰ ਆ ਇੱਥੋਂ ਦਾ, ਓਨਟੈਰੀਓ ਦਾ, ਠੀਕ ਹੈ। ਤੇ ਉਹਨੇ ਸਟੇਟਮੈਂਟ ਦਿੱਤੀ ਸੀ ਵੀ ਭਾਈ ਅਸੀਂ ਆਪਣਾ ਵਰਕ ਪਰਮਿਟ ਇੱਕ ਕੱਢਾਂਗੇ ਤਾਂ ਅਸੀਂ ਉਹਨਾਂ ਨੂੰ ਦਵਾਂਗੇ ਜਿਹੜੇ ਅਸਾਈਲਮ ਸੀਕਰਸ ਆ, ਜਿਨ੍ਹਾਂ ਨੇ ਅਸਾਈਲਮ ਇੱਥੇ ਲਾਈ ਆ, ਰਿਫਿਊਜੀ ਲਾਈ ਆ ਕੈਨੇਡਾ ਦੇ ਵਿੱਚ। ਤੇ ਚਲੋ ਠੀਕ ਆ ਭਾਈ, ਸਾਨੂੰ ਕੋਈ ਦਿੱਕਤ ਨਹੀਂ ਆ। ਕੋਈ ਵੀ ਵੀਰ ਭੈਣ ਆ, ਕਿਸੇ ਨੇ ਰਿਫਿਊਜੀ ਇੱਥੇ ਲਾਈ ਆ, ਕੋਈ ਰਿਫਿਊਜੀ ਤੇ ਅਸਾਈਲਮ ਤੇ, ਕੋਈ ਚੱਕਰ ਨਹੀਂ ਹੈ, ਮੈਨੂੰ ਉਸ ਚੀਜ਼ ਤੋਂ ਪ੍ਰੋਬਲਮ ਨਹੀਂ ਆ। ਮੈਂ ਔਨ the behalf of ਇੱਕ ਸਟੂਡੈਂਟਸ ਤੇ ਗੱਲ ਕਰ ਰਿਹਾ, ਠੀਕ ਆ। ਓਕੇ, ਇਹਨਾਂ ਦਾ ਇਹ ਪਲਾਨ ਆ ਵੀ ਅਸੀਂ ਆਪਣਾ ਵਰਕ ਪਰਮਿਟ ਕੱਢਾਂਗੇ, ਕਿਉਂਕਿ ਕੈਨੇਡਾ ਦੀ ਇਮੀਗ੍ਰੇਸ਼ਨ ਇਸ ਟਾਈਮ ਤੇ ਇੰਨਾ ਬੁਰਾ ਹਾਲ ਆ ਵੀ ਇੰਨੇ ਟਾਈਮ ਤੋਂ ਵੇਟ ਕਰ ਰਹੇ, ਉਹਨਾਂ ਦਾ ਕੋਈ ਰਿਜ਼ਲਟ ਨਹੀਂ ਆ ਰਿਹਾ। ਤੇ ਚੰਗੇ ਭਲੇ ਹੋਟਲਾਂ ਦੇ ਵਿੱਚ ਬੈਠੇ ਜਿਨ੍ਹਾਂ ਅਸਾਈਲਮ ਲਾਈ ਹੈ ਤੇ ਵੇਟ ਕਰ ਰਹੇ ਆਪਣੇ ਵਰਕ ਪਰਮਿਟ ਦੀ। ਤਾਂ ਅਸੀਂ ਸੋਚ ਰਹੇ ਕਿਉਂ ਨਾ ਉਹਨਾਂ ਨੂੰ ਅਸੀਂ ਹੀ ਵਰਕ ਪਰਮਿਟ ਦੇ ਦਈਏ। ਤੁਸੀਂ ਦਵੋ, ਕੋਈ ਚੱਕਰ ਨਹੀਂ, ਵਰਕ ਪਰਮਿਟ ਉਹਨਾਂ ਨੂੰ ਵੀ ਦਵੋ ਵੀ ਚਲੋ ਕਿਸੇ ਹੋਪ ਨਾਲ ਇੱਥੇ ਆਏ। ਮੈਨੂੰ ਉਹਨਾਂ ਤੋਂ ਕੋਈ ਦਿੱਕਤ ਨਹੀਂ। ਕੋਈ ਵੀਰ ਭੈਣ ਜਿਹੜਾ ਰਿਫਿਊਜੀ ਇੱਥੇ ਆਇਆ, ਉਹ ਦੇਖ ਰਿਹਾ, ਉਹ ਮੈਨੂੰ ਕੁਛ ਨਾ ਗਾਲਾਂ ਕੱਢੇ, ਮੇਰੀ ਪ੍ਰੋਬਲਮ ਤੁਹਾਡੇ ਨਾਲ ਨਹੀਂ ਆ। ਮੇਰਾ ਇੱਕ ਸਿਰਫ ਇਹ ਸਵਾਲ ਆ, ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਧੱਕਾ ਕਿਉਂ? ਠੀਕ ਆ, ਉਹਨਾਂ ਦਾ ਅੱਗੇ ਹੁੰਦਾ ਸੀਗਾ ਵੀ 2 ਸਾਲ ਦੀ ਉਹਨਾਂ ਨੂੰ ਐਕਸਟੈਂਸ਼ਨ ਮਿਲ ਜਾਂਦੀ ਹੁੰਦੀ ਸੀ, ਉਹ 3 ਸਾਲ ਦਾ ਵਰਕ ਪਰਮਿਟ ਖਤਮ ਹੁੰਦਾ ਸੀ। ਤੁਸੀਂ ਉਹ ਪ੍ਰੋਗਰਾਮ ਹਟਾਤਾ, ਠੀਕ ਆ। CRS score ਆ, ਮੈਨੂੰ ਗੱਲ ਕਰਨ ਦੀ ਲੋੜ ਨਹੀਂ, ਤੁਹਾਨੂੰ ਸਭ ਨੂੰ ਪਤਾ, ਜਿਨ੍ਹਾਂ ਨੂੰ ਬੇਸਿਕ ਵੀ ਇਨਫੋਰਮੇਸ਼ਨ ਆ ਵੀ ਇਸ ਟਾਈਮ ਤੇ ਕਿੰਨਾ ਹਾਈ ਆ, ਠੀਕ ਆ। ਯਾਰ, ਜਿਹੜੇ ਬੰਦੇ ਤੁਹਾਡੀ ਕੰਟਰੀ 'ਚ ਆਏ, ਇੰਨੀ ਵੱਡੀ ਇਨਵੈਸਟਮੈਂਟ ਕਰਕੇ, ਇੱਥੇ ਰਹਿ ਕੇ ਇੰਨੀਆਂ ਫੀਸਾਂ ਪੇ ਕਰੀਆਂ, ਅੱਜ ਜੌਬਸ ਕਰ ਰਹੇ ਆ, ਉਹਨਾਂ ਨਾਲ ਇੱਥੇ ਹੀ ਟੈਕਸ ਪੇ ਕਰ ਰਹੇ ਆ, ਟੈਕਸ ਕੱਟਿਆ ਜਾਂਦਾ ਉਹਨਾਂ ਦੇ ਨਾਲ, ਇੱਥੋਂ ਦੇ ਸਿਸਟਮ 'ਚ ਰਹਿ ਰਹੇ ਆ, ਇਕੋਨਮੀ ਬੂਸਟ ਹੋ ਰਹੀ ਆ। ਤੁਸੀਂ ਪਹਿਲਾਂ ਉਹਨਾਂ ਦਾ ਤੇ ਕੁਝ ਕਰ ਲਓ ਜਿਨ੍ਹਾਂ ਨੂੰ ਤੁਸੀਂ ਇੱਥੇ ਬੁਲਾਇਆ ਆ। ਉਹਨਾਂ ਬਾਰੇ ਤਾਂ ਸੋਚੋ, ਉਹਨਾਂ ਲਈ ਤਾਂ ਲੜੋ। ਠੀਕ ਆ, ਮੈਂ ਇਹ ਨਹੀਂ ਕਹਿੰਦਾ ਇਹਨਾਂ ਦੇ ਲਈ ਨਾ ਕਰੋ, ਕਰੋ ਇਹਨਾਂ ਦੇ ਲਈ ਵੀ, ਬਟ ਉਹਨਾਂ ਬਾਰੇ ਵੀ ਤਾਂ ਸੋਚੋ ਨਾ। ਉਹ ਤੇ ਧਰਨੇ ਕਰ ਕਰਕੇ ਰਹਿ ਗਏ, ਉਹ ਤੇ ਬੋਲ ਬੋਲ ਕੇ ਰਹਿ ਗਏ ਵੀ ਸਾਨੂੰ ਵਰਕ ਪਰਮਿਟ ਦੇ ਦਿਓ, ਐਟਲੀਸਟ ਸਾਡਾ ਵਰਕ ਪਰਮਿਟ ਐਕਸਟੈਂਡ ਕਰ ਦਿਓ, ਸਾਡੇ ਲਈ ਕੋਈ PR ਦੇ ਰਸਤੇ ਕੱਢ ਦਿਓ। ਤੁਸੀਂ PR ਦੇ ਨਾ ਕੱਢੋ, ਤੁਸੀਂ ਉਹ 2 ਸਾਲ ਵਾਲਾ ਹੀ ਵਾਪਸ ਤੁਸੀਂ ਲੈ ਆਓ ਵਰਕ ਪਰਮਿਟ ਦਾ ਸਿਸਟਮ। ਬਟ ਨਹੀਂ, ਆਪਾਂ ਉਹਨਾਂ ਬਾਰੇ ਸੋਚਣਾ ਹੀ ਨਹੀਂ ਜਿਨ੍ਹਾਂ ਨੇ ਸਾਡੀ ਕੰਟਰੀ ਦੇ ਵਿੱਚ ਇਨਵੈਸਟਮੈਂਟ ਕੀਤੀ, ਕਿਉਂਕਿ ਉਹ ਤੇ ਮੂਰਖ ਸੀ, ਉਹ ਤਾਂ ਮੂਰਖ ਸੀ ਜਿਹੜੇ ਇੱਕ ਹੋਪਸ ਲੈ ਕੇ ਆਏ ਸੀ। ਅੱਜ ਇੰਟਰਨੈਸ਼ਨਲ ਸਟੂਡੈਂਟ ਦੇ ਤੁਸੀਂ ਹਾਲ ਦੇਖੋ, ਮੈਂ ਕਹਿੰਦਾ ਵੀ ਹਰ ਦੂਜਾ ਇੰਟਰਨੈਸ਼ਨਲ ਸਟੂਡੈਂਟ ਜਿਹੜਾ ਅੱਜ ਵਰਕ ਪਰਮਿਟ ਤੇ ਆ ਨਾ, ਉਹਦੇ ਦਿਮਾਗ 'ਚ ਸਿਰਫ ਇੱਕ ਚੀਜ਼ ਦਾ ਸਟ੍ਰੈਸ ਆ। ਕਾਹਦਾ? ਪੈਸੇ ਦਾ ਨਹੀਂ। ਪੈਸਾ ਉਹਨੂੰ ਪਤਾ ਵੀ ਜੇ ਮੈਂ ਕੈਨੇਡਾ 'ਚ ਰਵਾਂਗਾ ਮੈਂ ਕਮਾ ਲਾਂਗਾ ਔਖਾ ਸੌਖਾ ਹੋ ਕੇ ਮਿਹਨਤ ਕਰਕੇ। ਉਹਨੂੰ ਇਹ ਆ ਵੀ ਕੀ ਮੈਂ ਇੱਥੇ PR ਲੈ ਪਾਵਾਂਗਾ, ਕੈਨੇਡਾ ਦੇ ਵਿੱਚ ਰਹਿ ਪਾਵਾਂਗਾ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ, ਵੀ ਇਹ ਤਾਂ ਨਹੀਂ ਹੋਊਗਾ ਵੀ ਅਗਲੇ 3-4 ਸਾਲਾਂ ਦੇ ਵਿੱਚ ਮੈਂ ਇੰਡੀਆ ਬੈਠਾ ਹੋਵਾਂ। ਅੱਜ ਉਸ ਬੰਦੇ ਦੀ ਟੈਨਸ਼ਨ ਇਹ ਆ।
ਜਿਹੜਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਬੈਠਾ। ਹੁਣ ਹੋ ਸਕਦਾ ਵੀ ਕੁਝ ਬੰਦੇ ਮੇਰੀਆਂ ਗੱਲਾਂ ਦੇ ਨਾਲ ਨਾ ਐਗਰੀ ਕਰਨ, it's okay, but ਮੈਂ ਇੱਕ ਇੰਟਰਨੈਸ਼ਨਲ ਸਟੂਡੈਂਟ ਦੇ ਬਿਹਾਫ ਤੇ ਬੋਲ ਰਿਹਾ, ਗੱਲ ਕਰ ਰਿਹਾ। ਤੇ ਮੈਂ ਅਗੇਨ ਇਹ ਗੱਲ ਕਹਿਣਾ ਤੀਜੀ ਵਾਰੀ ਫਿਰ ਤੋਂ, ਪ੍ਰੋਬਲਮ ਮੇਰੀ ਰਿਫਿਊਜੀ ਵਾਲਿਆਂ ਦੇ ਨਾਲ ਨਹੀਂ ਹੈਗੀ, ਮੈਂ ਉਹਨਾਂ ਦੇ ਖਿਲਾਫ ਨਹੀਂ ਹੈਗਾ। ਤੁਸੀਂ ਠੀਕ ਹੈ, ਜਿੱਦਾਂ ਵੀ ਆਏ ਹੋ, ਕੋਈ ਚੱਕਰ ਨਹੀਂ, ਤੁਸੀਂ ਵੀ ਕੁਝ ਹੋਪ ਨਾਲ ਆਏ ਹੋਵੋਗੇ, ਜੋ ਵੀ whatever XYZ reason। ਮੈਂ ਚਾਹੁੰਦਾ ਜੇ ਸਰਕਾਰ ਉਹਨਾਂ ਬਾਰੇ ਸੋਚ ਸਕਦੀ ਤਾਂ ਇੰਟਰਨੈਸ਼ਨਲ ਸਟੂਡੈਂਟਸ ਬਾਰੇ ਕਾਹਤੋਂ ਨਹੀਂ ਸੋਚ ਸਕਦੀ? ਤੁਸੀਂ ਇਹਨਾਂ ਬਾਰੇ ਕਿਉਂ ਨਹੀਂ ਕੁਝ ਕਰ ਸਕਦੇ? ਭਾਵੇਂ ਫੈਡਰਲ ਆ, ਭਾਵੇਂ ਪ੍ਰੋਵਿੰਸ਼ੀਅਲ ਆ, ਯਾਰ ਤੁਹਾਡੇ ਸਿਸਟਮ ਵਿੱਚ ਹੀ ਤਾਂ ਉਹਨਾਂ ਨੇ ਪੈਸੇ ਪਾਏ ਆ ਨਾ। ਹੁਣ ਉਹ ਕਾਲਜਾਂ ਨੇ ਪੈਸੇ ਖਾਧੇ ਹੋਣ ਜਾਂ ਸਰਕਾਰਾਂ ਨੇ ਖਾਧੇ ਹੋਣ, ਉਹ ਗੱਲ ਵੱਖਰੀ। ਹੁਣ ਖਾ ਕੇ ਸਾਰੇ ਪੈਸੇ ਆਪਣਾ ਆਪਣੀ ਰਾਹ ਪੈ ਗਏ ਕਿ ਹੁਣ ਅਸੀਂ ਇਮੀਗ੍ਰੇਸ਼ਨ ਟਾਈਟ ਕਰ ਦਾਂਗੇ, ਸਕਰੂਟਨੀ ਕਰ ਦਾਂਗੇ। ਠੀਕ ਹੈ ਬਾਈ, ਕਰੋ, ਪਰ ਕੁਛ ਰਸਤਾ ਤੇ ਕੱਢੋ ਉਹਨਾਂ ਦੇ ਲਈ, ਉਹਨਾਂ ਨੂੰ ਕੋਈ ਸਾਹ ਤੇ ਦੇਵੋ। ਇੱਦਾਂ ਤੇ ਨਹੀਂ ਉਹਨਾਂ ਨੂੰ ਤੁਸੀਂ ਬੁਲਾ ਲਿਆ, ਠੀਕ ਹੈ, ਤੇ ਹੁਣ ਜੀ ਦੇਖੋ ਆਪਣਾ 3 ਸਾਲ ਬਾਅਦ ਕੁਛ ਨਹੀਂ ਹੁੰਦਾ, ਵਾਪਸ ਚੱਲ ਜਾਓ। ਹਜੇ ਵੀ ਇੰਟਰਨੈਸ਼ਨਲ ਸਟੂਡੈਂਟ ਆ ਰਹੇ, 100% ਬੰਦ ਨਹੀਂ ਹੋਏ। ਇੱਕ ਹੋਰ ਗੱਲ, ਹਜੇ ਵੀ ਆ ਰਹੇ ਆ। ਦੇਖੋ, ਤੁਸੀਂ ਫੋਰ ਦਾ ਟਾਈਮ ਬੀਇੰਗ ਜਾਂ ਤਾਂ ਬਿਲਕੁਲ ਇਮੀਗ੍ਰੇਸ਼ਨ ਬੰਦ ਕਰ ਦਿਓ ਭਾਈ ਅਗਲੇ ਕੁਝ ਸਾਲਾਂ ਦੇ ਲਈ, 2-3 ਸਾਲਾਂ ਦੇ ਲਈ। ਨਹੀਂ, ਉਹ ਤੁਸੀਂ ਕਰਨੀ ਨਹੀਂ, ਕਿਉਂਕਿ ਫਿਰ ਤੁਹਾਡਾ ਬਿਲਕੁਲ ਹੀ ਟੱਪਾ ਬੰਦ ਹੋ ਜਾਣਾ, ਉੱਧਰੋਂ ਵੀ ਕੁਛ ਨਹੀਂ ਆਉਣਾ। ਤੁਹਾਨੂੰ ਉਹ ਵੀ ਬੰਦੇ ਚਾਹੀਦੇ ਆ ਸਕਿਲਡ। ਤੇ ਜਿਹੜੇ ਇੱਥੇ ਬੈਠੇ ਆ, ਤੁਸੀਂ ਇੱਦਾਂ ਦਾ ਕੋਈ ਸਿਸਟਮ ਬਣਾਓ ਕਿ ਜਿਹਦੇ ਨਾਲ ਜਿਹੜੇ ਇੱਥੇ ਆਲਰੇਡੀ ਉਹਨਾਂ ਦੀ PR ਹੋ ਸਕੇ, ਉਹਨਾਂ ਦਾ ਕੁਛ ਹੋ ਸਕੇ, ਉਹ ਆਪਣੇ ਆਪ ਨੂੰ ਇੱਥੇ ਸੈਟਲ ਕਰ ਪਾਉਣ ਫੋਰ ਦਾ ਟਾਈਮ ਬੀਇੰਗ। ਜਾਂ ਤਾਂ ਉਹ ਬੰਦ ਕਰ ਦਿਓ, ਕੋਈ ਨਾ ਕੋਈ ਹੱਲ ਕੱਢੋ। ਇਹਨਾਂ ਨੇ ਬਹੁਤ ਇਨਵੈਸਟਮੈਂਟ ਲਾਈ ਹੈ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਇੱਥੇ ਆਏ ਆ, ਤੇ ਇਹ ਵੀ ਬੋਲ ਬੋਲ ਕੇ ਥੱਕ ਗਏ। ਇਹਨਾਂ ਨੇ ਚਲੋ ਬਹੁਤ ਕੁਛ ਕੀਤਾ, ਪ੍ਰੋਟੈਸਟ ਵੀ ਕੀਤੇ ਹਨਾ, ਉਹ ਵੀ ਲੋਕਾਂ ਨੇ ਮਜ਼ਾਕ ਉਡਾਇਆ ਵੀ ਪ੍ਰੋਟੈਸਟ ਕਰ ਰਹੇ, ਠੀਕ ਆ, ਸਾਰੀਆਂ ਗੱਲਾਂ ਸਾਈਡ ਤੇ। ਮੇਰਾ ਇੱਕੋ ਹੀ ਸਵਾਲ ਆ, ਇੰਟਰਨੈਸ਼ਨਲ ਸਟੂਡੈਂਟ ਨਾਲ ਧੱਕਾ ਕਿਉਂ ਫਿਰ? ਉਹਨਾਂ ਦੇ ਲਈ ਵੀ ਸੋਚੋ ਨਾ। ਜੇ ਤੁਸੀਂ ਜਿਹੜੇ ਅਸਾਈਲਮ ਤੇ ਇੱਥੇ ਆਏ ਆ, ਅਸਾਈਲਮ ਸੀਕਰਸ ਨੇ, ਉਹ ਹੋਟਲ 'ਚ ਬੈਠੇ ਨੇ, ਉਹ ਕੰਮ ਕਰ ਸਕਦੇ ਨੇ। ਇੰਟਰਨੈਸ਼ਨਲ ਸਟੂਡੈਂਟ ਤੇ ਕੰਮ ਕਰਨ ਦੇ ਲਈ ਰੈਡੀ ਨੇ, ਉਹ ਤੇ ਕਰਦੇ ਹੀ ਪਏ ਨੇ, ਉਹਨਾਂ ਬਾਰੇ ਵੀ ਕੁਝ ਸੋਚ ਲਓ। ਸੋ ਮੇਰਾ ਇਹ ਇੱਕ ਸਵਾਲ ਆ, ਠੀਕ ਆ, ਇੱਕ ਗਵਰਨਮੈਂਟ ਨੂੰ ਵੀ ਉਹਨਾਂ ਬਾਰੇ ਕਾਹਤੋਂ ਨਹੀਂ, ਇੰਟਰਨੈਸ਼ਨਲ ਸਟੂਡੈਂਟਸ ਬਾਰੇ ਕਾਹਤੋਂ ਨਹੀਂ ਤੁਸੀਂ ਸੋਚ ਸਕਦੇ? ਹਾਂ, ਜਿਹੜੇ ਭਾਈ ਇੱਥੇ ਅਸਾਈਲਮ ਸੀਕਰਸ ਨੇ, ਉਹਨਾਂ ਦੇ ਲਈ ਇਹ ਗੁੱਡ ਨਿਊਜ਼ ਆ ਵੀ ਮੇਬੀ ਆਉਣ ਵਾਲੇ ਥੋੜ੍ਹੇ ਟਾਈਮ ਤੱਕ ਗਵਰਨਮੈਂਟ ਜਿਹੜੀ ਆ ਉਹ ਇਸ ਚੀਜ਼ ਨੂੰ ਲਾਗੂ ਕਰ ਦੇਵੇ ਓਨਟਾਰੀਓ ਦੇ ਵਿੱਚ। ਇਹ ਓਨਟਾਰੀਓ ਦੇ ਵਿੱਚ ਆ ਕਿਉਂਕਿ ਡਗ ਫੋਰਡ ਆ ਜਿਹੜਾ ਪ੍ਰੀਮੀਅਰ ਓਨਟਾਰੀਓ ਦਾ ਆ। ਸੋ ਜਿਨ੍ਹਾਂ ਨੂੰ ਵਰਕ ਪਰਮਿਟ ਉਹ ਮਿਲਣਗੇ, ਅਸਾਈਲਮ ਸੀਕਰ ਉਹੀ ਨੇ ਜਿਹੜੇ ਆਲਰੇਡੀ ਕੈਨੇਡਾ 'ਚ ਨੇ ਤੇ ਜਿਹੜੇ ਆਲਰੇਡੀ ਓਨਟਾਰੀਓ ਦੇ ਵਿੱਚ ਨੇ। ਇਹੀ ਸੀ ਮੇਰਾ ਕਹਿਣ ਦਾ ਮਕਸਦ, ਇਹ ਵੀਡੀਓ ਬਣਾਉਣ ਦਾ ਮਕਸਦ ਕਿ ਮੈਂ ਜਿਹੜੀ ਇਹ ਫਰਸਟ੍ਰੇਸ਼ਨ ਆ ਮੈਂ ਬਾਹਰ ਕੱਢ ਪਾਵਾਂ, ਕਿਉਂਕਿ ਮੈਨੂੰ ਪਤਾ ਵੀ ਇੱਕ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਇੱਥੇ ਕਿੰਨੀ ਹਾਰਡ ਆ ਕੈਨੇਡਾ ਦੇ ਵਿੱਚ। ਠੀਕ ਹੈ, I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਬਟ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਿਓ ਜਿੰਨਾ ਕਰ ਸਕਦੇ ਹੋ, ਕਿਉਂਕਿ ਸ਼ਾਇਦ ਇਹ ਇਕੱਲੀ ਮੇਰੀ ਆਵਾਜ਼ ਨਹੀਂ ਆ, ਇਹ ਬਹੁਤਿਆਂ ਦੀ ਆਵਾਜ਼ ਆ, ਬਟ ਬਹੁਤੇ ਜਾਣੇ ਇਹ ਗੱਲ ਨੂੰ ਕਹਿ ਨਹੀਂ ਪਾ ਰਹੇ। ਤੇ ਕੀ ਪਤਾ ਉਹਨਾਂ ਦੇ ਜੇ ਦਿਲ ਦੀ ਗੱਲ ਕਿਸੇ ਨੇ ਕੀਤੀ ਆ ਤੇ ਸ਼ਾਇਦ ਕਿਤੇ ਪਹੁੰਚ ਹੀ ਜਾਵੇ, ਕੋਈ ਸੁਣ ਹੀ ਲਵੇ ਗੱਲ ਨੂੰ ਤੇ ਕੀ ਪਤਾ ਕੁਛ ਹੋ ਹੀ ਜਾਵੇ ਚੇਂਜ। ਬਾਕੀ ਮਿਲਦਾ ਰਵਾਂਗਾ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੰਦਰੁਸਤ ਰਹੋ, ਚੜ੍ਹਦੀ ਕਲਾ ਦੇ ਵਿੱਚ।